ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Munishahmedgarh ਤੋਂ। ਦੇਖੋ, ਜਿੱਦਾਂ ਕਿ ਪਹਿਲਾਂ ਮੈਂ ਵੀਡੀਓ ਪਾਈ ਸੀਗੀ ਜੈਂਟ ਸ਼ਰਟ ਵਾਲੀ 100 ਰੁਪਏ ਦੇ ਵਿੱਚ, ਤੁਸੀਂ ਉਸ ਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਔਰ ਕੁਝ ਭੈਣਾਂ ਭਰਾਵਾਂ ਨੇ ਕਿਹਾ, ਵੀਰੇ ਰੱਖੜੀ ਨੇੜੇ ਆ ਰਹੀ ਹੈ, ਬੱਚਿਆਂ ਵਾਸਤੇ ਵੀ ਕੁਝ ਲੈ ਕੇ ਆਓ। ਦੇਖੋ, ਮੈਂ ਬੱਚਿਆਂ ਲਈ ਵੀ ਸ਼ਰਟ ਲੈ ਕੇ ਆਇਆ, 20 ਨੰਬਰ ਤੋਂ ਲੈ ਕੇ 36 ਨੰਬਰ ਤੱਕ, 1 ਸਾਲ ਦੇ ਬੱਚੇ ਤੋਂ ਲੈ ਕੇ 14-15 ਸਾਲ ਦੇ ਬੱਚੇ ਤੱਕ। ਦੇਖੋ, ਸ਼ਰਟ ਲੈ ਕੇ ਆਇਆ, ਚੈੱਕ ਦੇ ਵਿੱਚ ਲੈ ਲਓ, ਪਲੇਨ ਦੇ ਵਿੱਚ। ਦੇਖੋ, ਬਹੁਤ ਸੋਹਣੀਆਂ ਆਈਟਮਾਂ ਲੈ ਕੇ ਆਇਆ। ਦੇਖੋ, ਬਹੁਤ ਸੋਹਣੇ ਸੋਹਣੇ, ਦੇਖੋ ਇਸ ਦੇ ਵਿੱਚ ਪ੍ਰਿੰਟ ਨੇਗੇ, ਚੈੱਕ ਨੇਗੇ। ਦੇਖੋ, ਬਹੁਤ ਆਈਟਮਾਂ ਲੈ ਕੇ ਆਏ ਇਹਦੇ ਵਿੱਚ ਵੀ। ਦੇਖੋ ਤੁਸੀਂ, ਜਿਹੜਾ ਇਹਦਾ ਵੀ ਰੇਟ ਦੇਣਾ ਵਾ, ਇੱਕ ਚੈਲੰਜਿੰਗ ਪ੍ਰਾਈਸ ਦੇਣਾ ਵਾ, ਬਹੁਤ ਹੀ ਦੇਖੋ ਚੈਲੰਜਿੰਗ ਪ੍ਰਾਈਸ। ਦੇਖੋ, ਚੈੱਕ ਦੇ ਵਿੱਚ ਬਹੁਤ ਸੋਹਣੀ ਆਈਟਮ ਆ। ਜਿਹੜਾ ਇਹਦਾ ਵੀ ਰੇਟ ਦੇਣਾ ਸਿਰਫ ਐਂਡ ਸਿਰਫ 100 ਰੁਪਏ ਦੇਣਾ ਵਾ। 100 ਰੁਪਏ ਦੇ ਵਿੱਚ ਤੁਸੀਂ 20 ਨੰਬਰ ਤੋਂ ਲੈ ਕੇ 36 ਨੰਬਰ ਤੱਕ ਜਲਦੀ ਤੋਂ ਜਲਦੀ ਪਹੁੰਚੋ Munish Ahmedgarh ਮੇਨ ਬਾਜ਼ਾਰ ਨੇੜੇ ਟੈਂਪੂ। ਜਿਹੜਾ ਸਟਾਕ ਆ ਮੇਰੇ ਕੋਲ ਬਹੁਤ ਹੀ ਲਿਮਟਿਡ ਆ, ਇਹ ਲਿਮਟਿਡ ਸਟਾਕ ਆ। ਇਹ ਰੱਖੜੀ ਦੇ ਇੱਕ ਤਿਉਹਾਰ ਤੇ ਆਫਰ ਲਾਈ ਆ, ਜਲਦੀ ਤੋਂ ਜਲਦੀ ਪਹੁੰਚੋ। ਸਾਡਾ ਮੋਬਾਈਲ ਨੰਬਰ 9781377000, ਸ਼ਾਪ ਦਾ ਪਤਾ Munish Ahmedgarh ਮੇਨ ਬਾਜ਼ਾਰ ਨੇੜੇ ਟੈਂਪੂ ਅੱਡਾ। ਧੰਨਵਾਦ ਦੋਸਤੋ, ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।